ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ ਲਗਾਤਾਰ ਪਰ ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ ਲਗਾਤਾਰ ਗਰਮਾਇਆ ਜਾ ਰਿਹਾ ਹੈ ਔਰ ਉਸ ਦੇ ਤਹਿਤ ਸਰਕਾਰਾਂ ਆਹਮਣੇ ਸਾਹਮਣੇ ਹੈ। ਕੱਲ ਨੂੰ ਵਿਧਾਨ ਸਭਾ ਦਾ ਸੈਸ਼ਨ ਵੀ ਸਪੈਸ਼ਲ ਬੁਲਾਇਆ ਗਿਆ ਹੈ, ਲੇਕਿਨ ਕਿਸਾਨ ਜਥੇਬੰਦੀਆਂ ਵੀ ਸਰਕਾਰ ਦੇ ਨਾਲ ਖੜੀ ਹੋ ਗਈਆਂ। ਪੰਜਾਬ ਦੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਪੰਜਾਬ ਸਰਕਾਰ ਦੇ ਹੱਕ ਦੇ ਵਿੱਚ ਅੱਜ ਉਹਨਾਂ ਨੂੰ ਸਮਰਥਨ ਦੇਣ ਦੇ ਲਈ ਕਿਰਤੀ ਕਿਸਾਨ ਵੱਲੋਂ ਵੀ ਕੱਲ ਨੂੰ ਜਿਹੜਾ ਵਿਧਾਨ ਸਭਾ ਸੈਸ਼ਨ ਹੈ ਉਸ ਦੇ ਵਿੱਚ ਪੰਜਾਬ ਦਾ ਕਿਸ ਤਰ੍ਹਾਂ ਇਹ ਮੁੱਦਾ ਉਠਾਉਣਾ ਹੈ ਔਰ ਪੰਜਾਬ ਸਰਕਾਰ ਦੇ ਨਾਲ ਜਿਹੜੇ ਪੰਜਾਬ ਦੇ ਕਿਸਾਨ ਹੈ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਪਾਣੀ ਕੀ ਰੱਖਿਆ ਕਰੇਗੀ, ਪੰਜਾਬ ਦਾ ਇਹ ਪਾਣੀ ਨੂੰ ਬਚਾਵੇਗੀ ਔਰ ਡੈਮ ਸੇਫਟੀ ਐਕਟ ਹੈ ਉਸ ਨੂੰ ਰੱਦ ਕਰੇਗੀ, ਤਾਂ ਅਸੀਂ ਪੰਜਾਬ ਸਰਕਾਰ ਦੇ ਨਾਲ ਹਾਂ। ਇਸ ਸਮਾਣਾ ਦੇ ਵਿੱਚ ਇਹਨਾਂ ਵੱਲੋਂ ਸਰਕਾਰੀ ਜਿਹੜਾ ਰੈਸਟ ਹਾਊਸ ਹੈ ਉੱਥੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੂੰ ਮੰਗ ਪੱਤਰ ਵੀ ਸੌਂਪਿਆ ਜਾਣਾ ਹੈ ਤਾਂ ਕਿ ਇਹਨਾਂ ਦੀ ਆਵਾਜ਼ ਕੱਲ ਵਿਧਾਨ ਸਭਾ ਦੇ ਵਿੱਚ ਉਠਾਈ ਜਾ ਸਕੇ।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਾਡੇ ਪੰਜਾਬ ਦੇ ਵਿੱਚ ਕਿਸੇ ਹੋਰ ਨੂੰ ਦੇਣ ਵਾਸਤੇ ਪਾਣੀ ਦੀ ਇੱਕ ਬੂੰਦ ਵੀ ਨਹੀਂ ਹੈ। ਪਹਿਲਾਂ ਹੀ ਸਾਡੇ ਵਾਸਤੇ ਜਾਨ ਨੂੰ ਰੱਸੇ ਵੱਟ ਤੇ ਜਿਹੜੀ ਹਾਂਸੀ ਬੁਟਾਣਾ ਨਹਿਰ ਕੱਢਤੀ ਔਰ ਜਿਹੜੀ ਐਸ ਵਾਈ ਐਲ ਹੈ ਉਹ ਕੱਢਤੀ, ਕਿਉਂਕਿ ਜਿਹੜੀ ਹਾਂਸੀ ਬੁਟਾਣਾ ਨਹਿਰ ਹੈ ਇਹਦੇ ਨਾਲ ਸਾਡੇ ਬਹੁਤ ਕਈ ਘੱਟੋ ਘੱਟ ਦੋ ਤਿੰਨ ਦਰਜਨ ਪਿੰਡ ਨੇ ਜਿਹੜੇ ਉਹਨਾਂ ਦਾ ਨੁਕਸਾਨ ਹੁੰਦਾ, ਉਹਨਾਂ ਦਾ ਡੋਬਾ ਹੁੰਦਾ, ਜੇ ਹੜ੍ਹ ਆ ਜਾਂਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸੋ ਬਿਨਾਂ ਸੋਚੇ ਸਮਝੇ ਕੋਈ ਵੀ ਜਿਹੜਾ ਕੇਂਦਰ ਸਰਕਾਰ ਵੱਲੋਂ ਫੈਸਲਾ ਲਿਆ ਗਿਆ ਉਹ ਅਤੀ ਨਿੰਦਣਯੋਗ ਹੈ। ਔਰ ਮੈਂ ਕਿਸਾਨ ਜਥੇਬੰਦੀ ਸਭ ਦਾ ਧੰਨਵਾਦ ਵੀ ਕਰਦਾ ਕਿ ਜਿਹੜੇ ਇਸ ਪਾਣੀਆਂ ਦੇ ਮਸਲੇ ਦੇ ਵਿੱਚ ਜਿਹੜਾ ਪੰਜਾਬ ਨਾਲ ਖੜ੍ਹੇ ਨੇ, ਕਿਉਂਕਿ ਸਾਡਾ ਸਾਡਾ ਹੱਕ ਆਪਣੇ ਪੰਜਾਬ ਨਾਲ ਖੜ੍ਹਨ ਦਾ। ਸੋ ਸਰਕਾਰ ਵੱਲੋਂ ਵੀ ਜਿਹੜਾ ਕੱਲ੍ਹ ਨੂੰ ਹੈਗਾ ਆਪਣਾ ਉਹ ਰੱਖਿਆ ਜਾਣਾ ਸੈਸ਼ਨ ਹੈ ਇੱਕ ਦਿਨ ਦਾ ਪਾਣੀਆਂ ਦੇ ਵਾਸਤੇ। ਸੋ ਇਸ ਕਰਕੇ ਅਸੀਂ ਪਾਣੀਆਂ ਦਾ ਜਿਹੜਾ ਹੈਗਾ ਕਿਸੇ ਨੂੰ ਇੱਕ ਬੂੰਦ ਨਹੀਂ ਹੈ ਜੀ।
ਮਾਲਵੇ ਦਾ ਮੁੱਦਾ ਉਠਾਓਗੇ ਤੁਸੀਂ? ਮਾਲਵੇ ਦਾ ਮੁੱਦਾ ਤਾਂ ਉਠਾਓਗੇ ਤੁਸੀਂ ਪੂਰਾ?
ਨਹੀਂ, ਬਿਲਕੁਲ ਜੀ, ਬਿਲਕੁਲ, ਸਾਰਾ ਸਾਰਾ ਚੱਲੂਗਾ, ਸਾਰੇ ਪੰਜਾਬ ਦੀ ਗੱਲ ਆ, ਸਾਰੇ ਪੰਜਾਬ ਦੀ ਗੱਲ ਪੂਰੇ ਜ਼ੋਰ।
ਦੇਖੋ, ਇਹ ਪਾਣੀ ਦਾ ਮੁੱਦਾ ਤਾਂ ਬਹੁਤ ਜ਼ਿਆਦਾ ਗੰਭੀਰ ਹੈ, ਕਿਉਂਕਿ ਸਾਡਾ ਪਾਣੀ ਜਿਹੜਾ ਥੱਲੇ ਵਾਲਾ ਵੀ ਖਤਮ ਹੋ ਗਿਆ। ਅਸੀਂ ਆਪ ਸਾਡੇ ਜਿਹੜੇ ਸਿੰਚਾਈ ਜਿਹੜੀ ਹੁੰਦੀ ਹੈ, ਸਤਾਈ ਪਰਸੈਂਟ ਜਿਹੜਾ ਏਰੀਆ ਮਾਲਵਾ ਏਰੀਆ ਬੈਲਟ ਆ, ਉਹ ਨਰਮਾ ਹੁਣ ਬੀਜਣ ਜਾ ਰਹੇ ਨੇ। ਉਹ ਜੇ ਸਾਨੂੰ ਪਾਣੀ ਨਹੀਂ ਮਿਲਦਾ ਸਾਨੂੰ ਤੇ ਉਹ ਸਾਡੀ ਅਸੀਂ ਵੀ ਉਸ ਵਾਂਝੇ ਰਹਿ ਜਾਂਗੇ ਫਸਲ ਬੀਜਣ ਤੋਂ, ਕਿਉਂਕਿ ਜਿਹੜਾ ਇਹ ਪਾਣੀ ਵਾਲਾ ਮੁੱਦਾ ਡੈਮ ਸੇਫਟੀ ਐਕਟ ਆ, ਇਹ ਜਦੋਂ ਦੋ ਹਜ਼ਾਰ ਬਾਈ ਅਠਾਰਾਂ ਜਾਂ ਮਾਰਚ ਦੋ ਹਜ਼ਾਰ ਬਾਈ ਨੂੰ ਅਸੀਂ ਅਜ- ਰੋਸ ਮੁਜ਼ਾਹਰੇ ਕੀਤੇ ਸੀ, ਸਾਰੇ ਮੰਤਰੀਆਂ ਨੂੰ ਅਸੀਂ ਮੰਗ ਪੱਤਰ ਦਿੱਤੇ ਸੀ ਵੀ ਇਸ 'ਤੇ ਜਿਹੜਾ ਮ- ਵਿਧਾਨ ਸਭਾ ਵਿੱਚ ਰੱਦ ਕਰਨ ਦਾ ਮਤਾ ਸੇਫਟੀ ਐਕਟ ਦਾ ਲਿਆਂਦਾ ਜਾਵੇ। ਪਰ ਭਗਵੰਤ ਮਾਨ ਸਰਕਾਰ ਤਿੰਨ ਸਾਲ ਹੋ ਗਏ ਨੇ, ਹਜੇ ਤੱਕ ਉਸ 'ਤੇ ਕੋਈ ਇਹਨਾਂ ਨੇ ਅਮਲ ਨਹੀਂ ਕੀਤਾ ਸੀ। ਅੱਜ ਜਦੋਂ ਉਹਨਾਂ ਨੇ ਆਪਣੇ ਜਿਹੜਾ ਜਿਹੜਾ ਅਧਿਕਾਰ ਉਹਨਾਂ ਨੇ ਵਰਤੋਂ ਕਰਕੇ, ਦੁਰਵਰਤੋਂ ਕਰਕੇ ਸਾਡੇ ਨਾਲ ਧੱਕੇਸ਼ਾਹੀ ਕੀਤੀ, ਡੈਮ ਦੇ ਜਿਹੜੇ ਪਚਾਸੀ ਤੋਂ ਕਿਊਸਕ ਪਾਣੀ ਸੀ ਉਹ ਹਰਿਆਣਾ ਨੂੰ ਵਾਧੂ ਦੇ ਰਹੇ, ਧੱਕੇਸ਼ਾਹੀ ਕਰ ਰਹੇ ਸਾਡੇ ਨਾਲ। ਇਸ ਦੇ ਖਿਲਾਫ ਅਸੀਂ ਡਟ ਕੇ ਖਲੋਤੇ ਹਾਂ। ਇਹ ਜਿਹੜਾ ਸਾਡਾ ਰਿਪੇਰੀਅਨ ਸਿਧਾਂਤ ਦੇ ਸਾਥ।
ਤੁਹਾਡਾ ਸਮਰਥਨ ਪੰਜਾਬ ਸਰਕਾਰ ਨੂੰ ਹੈ?
ਬਿਲਕੁਲ ਜੀ, ਅਸੀਂ ਪ- ਪੰਜਾਬ ਦੇ ਹਰ ਕਿਸਾਨ ਦੇ ਨਾਲ ਆ। ਜੇ ਸਰਕਾਰ ਸਾਡੇ ਨਾਲ ਚ- ਮਤਲਬ ਅਸੀਂ ਮੋਢੇ ਨਾਲ ਮੋਢਾ ਲਾ ਕੇ ਖਲੋਵਾਂਗੇ ਜੀ, ਸਰਕਾਰ ਜੇ ਸਹੀ ਹਾਂ, ਪਾਣੀ ਦੇ ਮੁੱਦੇ ਦੇ ਨਾਲ ਖਲੋਵਾਂਗੇ ਅਸੀਂ।
ਪਾਣੀ ਦੇ ਮੁੱਦੇ ਤੇ, ਪਾਣੀ ਦੇ ਮੁੱਦੇ ਤੇ ਕਿਸਾਨ ਸਰਕਾਰ ਦੇ ਨਾਲ। ਤੁਹਾਡਾ ਕੀ ਨਾਮ?
ਸਰਕਾਰ ਦੇ ਨਾਲ ਬਿਲਕੁਲ ਆ ਜੀ।
ਨਾਮ
ਕੁਲਵੀਰ ਸਿੰਘ ਟੋਡਰਪੁਰ, ਜ਼ਿਲ੍ਹਾ ਖਜ਼ਾਨਚੀ, ਕਿਰਤੀ ਕਿਸਾਨ ਯੂਨੀਅਨ ਜੀ।
ਪੰਜਾਬ ਸਰਕਾਰ ਦੇ ਨਾਲ ਹੈਗੇ ਆ, ਪਰ ਤਾਂ ਕਰ ਜਿਹੜਾ ਕੱਲ ਨੂੰ ਵਿਸ਼ੇਸ਼ ਸ- ਸੈਸ਼ਨ ਸੱਦਿਆ ਹੈਗਾ, ਉਹਦੇ 'ਚ ਜਿਹੜਾ ਇਹ ਡੈਮ ਸੇਫਟੀ ਐਕਟ ਹੈਗਾ, ਅਸੀਂ ਇਹਨੂੰ ਰੱਦ ਕਰਨ ਦੀ ਮੰਗ ਕਰ ਰਹੇ ਹੈਗੇ ਆ। ਜਿਹੜੀ ਜੜ ਹੈਗੀ ਆ ਅਸਲ 'ਚ ਡੈਮਾਂ ਤੇ ਬਹਿ ਕੇ ਇਸ ਤਰ੍ਹਾਂ ਕੁਝ ਨਹੀਂ ਹੋਣਾ ਹੈਗਾ। ਅਸੀਂ ਕਹਿੰਦੇ ਵੀ ਜਿਹੜੇ ਜਿਹੜੇ ਰਾਹੀਂ ਇਹ ਖੋਇਆ ਜਾ ਰਿਹਾ ਪਾਣੀ, ਇਸ ਨੂੰ ਰੱਦ ਕੀਤਾ ਜਾਵੇ। ਇਸ ਕਰਕੇ ਵੱਡੀ ਪੱਧਰ ਤੇ ਅੱਜ ਸਾਰੇ ਪੰਜਾਬ ਦੇ ਵਿੱਚ ਸਾਰੇ ਐਮਐਲਏ ਨੂੰ, ਚਾਹੇ ਕਿਸੇ ਪਾਰਟੀ ਦਾ ਵੀ ਹੋਵੇ, ਅਸੀਂ ਮੰਗ ਪੱਤਰ ਦੇ ਰਹੇ ਹਾਂ ਵੀ ਕੱਲ ਨੂੰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਣਾ ਹੈਗਾ, ਇਹਦੇ ਵਿੱਚ ਜਿਹੜਾ ਅ, ਡੈਮ ਸੇਫਟੀ ਐਕਟ ਹੈ ਜਿਹੜਾ, ਉਹ ਰੱਦ ਕੀਤਾ ਜਾਵੇ, ਤਾਂ ਕਿ ਜਿਹੜੇ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਿਆ ਜਾ ਰਿਹਾ ਹੈਗਾ, ਉਹਨੂੰ ਰੋਕਿਆ ਜਾ ਸਕੇ। ਇਸ ਕਰਕੇ ਇਹਦੇ ਖਿਲਾਫ ਅਸੀਂ ਪੰਜਾਬ ਸਰਕਾਰ ਜੇ ਮਤਾ ਪਾਊਗੀ ਤਾਂ ਬਿਲਕੁਲ ਨਾਲ ਹੋਵਾਂਗੇ ਅਸੀਂ ਇਸ ਤੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.